ਜਿਹੜੇ ਡਰਾਈਵਰ ਵੀਰਾਂ ਨੂੰ ਮੈਂ ਕਿਹਾ ਸੀ ਹੁਣ ਤੁਹਾਨੂੰ ਯਾਰੀ ਜਿਹੜੀ ਸਲੋਵਾਕੀਆ ਦੀ ਰੋਡਾਂ ਨਾਲ ਲਾਉਣੀ ਪੈਣੀ ਆ, ਉਹ ਅੱਜ ਮੁਕਾਮ ਉਹਨਾਂ ਨੂੰ ਹਾਸਲ ਹੋ ਗਿਆ। ਜੇ ਉਹਨਾਂ ਨੇ 7 ਸੀ ਤੇ ਭਰੋਸਾ ਕੀਤਾ ਤੇ ਅੱਜ ਉਹਨਾਂ ਨੇ ਵੀਜ਼ਾ ਲਿੱਤਾ। ਇਹ ਸਾਰੇ ਕਲਾਇੰਟ ਮੈਂ ਤੁਹਾਡੇ ਰੂਬਰੂ ਕਰੂੰਗਾ ਬਹੁਤ ਜਲਦੀ। ਇਹਨਾਂ ਦੀਆਂ 24 ਸਤੰਬਰ ਨੂੰ, ਮੈਂ ਕਿਹਾ ਦਿਨ ਹਜੇ ਕੁਝ ਵੀ ਨਹੀਂ ਹੋਏ, 4-5 ਗਿਣਤੀ ਦੇ ਹੋਏ ਆ, ਤੇ ਇਹਨਾਂ ਦੀ 24 ਸਤੰਬਰ ਨੂੰ ਆਪਾਂ ਫਾਈਲਾਂ ਸਬਮਿਟ ਕਰਾਈਆਂ ਸੀ BLS ਦੇ ਵਿੱਚ। ਤੇ ਇਹਨਾਂ ਦੇ ਕਲਾਇੰਟ ਦੇ ਰਿਵਿਊ ਤੁਹਾਨੂੰ ਮੈਂ ਦਿਖਾਊਂਗਾ ਕਿੰਨੇ ਕੁ ਖੁਸ਼ ਨੇ ਇੰਨੀ ਛੇਤੀ ਵੀਜ਼ਾ ਆਉਣ ਤੇ। ਸਾਨੂੰ ਇੰਨੀ ਉਮੀਦ ਨਹੀਂ ਸੀ ਕਿ 20 ਤੋਂ 25 ਦਿਨ ਲੱਗ ਜਾਣਗੇ ਐਮਬੈਸੀ ਵਿੱਚ, ਪਰ 4-4 5-5 ਦਿਨਾਂ ਦੇ ਵਿੱਚ ਵੀਜ਼ੇ ਕਲੀਅਰ ਹੋਏ ਨੇ ਇਹਨਾਂ ਦੇ। ਬਹੁਤ ਬਹੁਤ ਮੁਬਾਰਕਾਂ। ਇਹਨਾਂ ਦੀ ਇਹ ਅਪਾਇੰਟਮੈਂਟ ਸੀਗੀਆਂ 24 ਸਤੰਬਰ ਦੀਆਂ, ਤੇ ਬਹੁਤ ਬਹੁਤ ਮੁਬਾਰਕਾਂ ਪਹਿਲਾਂ ਜਸਪ੍ਰੀਤ ਨੂੰ ਜਿਨ੍ਹਾਂ ਨੇ ਵੀਜ਼ਾ ਲਿਆ ਆਪਣੇ ਕੋਲ ਸਲੋਵਾਕੀਆ ਦਾ, ਜਸਵਿੰਦਰ ਨੂੰ, ਬਲਵਿੰਦਰ ਬਾਈ ਨੂੰ, ਮਨਪ੍ਰੀਤ ਨੂੰ। ਬਹੁਤ ਨਾਈਸ ਬੰਦਾ ਇਹ। ਇੱਕ ਇਹ ਜਿਹੜਾ ਕਹਿੰਦਾ ਸੀਗਾ ਕਿ ਮੈਨੂੰ ਮੇਰਾ ਵੀਜ਼ਾ ਲੱਗ ਹੀ ਨਹੀਂ ਸਕਦਾ, ਇਹਦਾ ਨਾਮ ਸਤਨਾਮ ਸਿੰਘ ਆ। ਇਹਦੀ ਵੀਡੀਓ ਜ਼ਰੂਰ ਦੇਖਿਓ, ਰਿਵਿਊ ਵੀਡੀਓ ਤੁਹਾਨੂੰ ਦੇਖਣ ਨੂੰ ਮਿਲੂਗਾ, ਬਹੁਤ ਕੁਝ ਸਿੱਖਣ ਨੂੰ ਮਿਲੂ ਇਸ ਬੰਦੇ ਤੋਂ, ਕਿਉਂਕਿ ਇਹਨੇ ਕੁਵੈਤ ਵੀ ਬਹੁਤ 12 ਸਾਲ ਕੁਵੈਤ ਲਾਇਆ ਡਰਾਈਵਰੀ ਦੇ ਵਿੱਚ, ਤੇ ਅੱਜ ਇਹਦਾ ਕੰਮ ਹੋਇਆ ਸਲੋਵਾਕੀਆ ਦੇ ਵਿੱਚ। ਇਹਨੇ ਵਿਸ਼ਵਾਸ ਕੀਤਾ ਸੀ, 1.5 ਮਹੀਨੇ 'ਚ ਸਾਰਾ ਕੰਮ ਹੋਇਆ। ਟਾਈਮ ਆਪਾਂ ਇਹਨਾਂ ਤੋਂ ਜ਼ਰੂਰ 5 ਤੋਂ 6 ਮਹੀਨੇ ਦਾ ਲਿਆ ਸੀ, ਪਰ ਕੰਮ ਇਹਨਾਂ ਦਾ ਸਾਰਾ 1.5 ਮਹੀਨੇ 'ਚ ਹੋਇਆ। ਜਿਨ੍ਹਾਂ ਨੇ ਵਿਸ਼ਵਾਸ ਕੀਤਾ ਉਹਨਾਂ ਨੇ ਵੀਜ਼ਾ ਲਿੱਤਾ। ਸਾਡੇ ਕੋਲ ਇਸ ਟਾਈਮ ਸਲੋਵਾਕੀਆ ਦੇ ਡਰਾਈਵਰ ਲਈ ਪਲੱਸ ਸਾਡੇ ਕੋਲ ਵੇਅਰ ਹਾਊਸ ਲਈ ਸਾਡੇ ਕੋਲ ਡਿਮਾਂਡ ਪਈ ਆ, ਅਪਾਇੰਟਮੈਂਟ ਦੇ ਸਲੋਟ ਪਏ ਆ। ਜਲਦੀ ਜਲਦੀ ਆ ਕੇ ਤੁਸੀਂ ਵੀ ਇਸ ਚੀਜ਼ ਦਾ ਲਾਹਾ ਲੈ ਲਓ। ਜਲਦੀ ਆਓ, ਜਲਦੀ ਆਓ, ਤੁਸੀਂ ਵੀ ਇਹਨਾਂ ਵਾਂਗ ਯੂਰੋ ਕਮਾਓ ਤੇ 7 ਸੀਜ਼ ਦੇ ਗੁਣ ਗਾਓ। ਧੰਨਵਾਦ।